ਤਹਿਸੀਲ ਗੁਰਾਇਆ ਅਧੀਨ ਆਉਂਦੇ ਪਿੰਡ ਦੋਸਾਂਝ ਕਲਾਂ ਵਿਖੇ ਹੋਏ ਸੜਕ ਹਾਦਸੇ ਵਿੱਚ ਦੋ ਬੱਚਿਆਂ ਸਮੇਤ ਤਿੰਨ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਲਟੋ ਕਾਰ ਸਵਾਰ ਵਿਅਕਤੀ ਨੇ ਦੱਸਿਆ ਕਿ ਉਹ ਕੋਟ ਗਰੇਵਾਲ ਵੱਲੋਂ ਆ ਰਿਹਾ ਸੀ ਤੇ ਜਦੋਂ ਉਹ ਰੋਡ ਤੇ ਚੜ੍ਹਿਆ ਤੇ ਮੁਕੰਦਪੁਰ ਵਾਲੀ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਨੇ ਬੁਰੀ ਤਰ੍ਹਾਂ ਨਾਲ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੂੰ ਸਥਾਨਕ ਲੋਕਾਂ ਨੇ ਗੱਡੀ ਵਿੱਚੋਂ ਬਾਹਰ ਕੱਢਿਆ। ਇਸ ਦੌਰਾਨ ਸੁਖਜਿੰਦਰ ਸਿੰਘ ਵਾਸੀ ਜੋਹਲਾ ਨੇ ਦੱਸਿਆ ਕਿ ਉਹ ਜਦੋਂ ਫਗਵਾੜਾ ਵਾਲੀ ਸਾਈਡ ਤੋਂ ਆ ਰਿਹਾ ਸੀ ਤਾਂ ਗੱਡੀ ਪਾਸ ਕਰਨ ਲਈ ਜਗ੍ਹਾ ਨਾ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ। ਉਨ੍ਹਾਂ ਕਿਹਾ ਕਿ ਇਸ ਹਾਦਸੇ ਤੋਂ ਬਾਅਦ ਬਾਹਰ ਸਾਈਡ ਤੇ ਬੈਠੇ ਦੋ ਬੱਚਿਆਂ ਉੱਪਰ ਗੱਡੀ ਆ ਚੜ੍ਹੀ, ਜਿਸ ਕਾਰਨ ਦੋ ਬੱਚੇ ਜ਼ਖਮੀ ਹੋ ਗਏ।
ਸੁਖਜਿੰਦਰ ਸਿੰਘ ਜੀ,
ਸੁਖਜਿੰਦਰ ਸਿੰਘ, ਕਿਹੜੇ ਪਿੰਡ ਤੋਂ ਆਪਾਂ?
ਜੌਲਾਂ ਤੋਂ ਜੀ।
ਅਤੇ ਸਰ, ਇਹ ਕੀ ਮਾਮਲਾ ਕੀ ਹੈ ਇੱਕ ਐਕਸੀਡੈਂਟ ਦਾ ਜੀ?
ਸਰ, ਇੱਕ ਗੱਡੀ ਫਗਵਾੜੇ ਤੋਂ ਲੈ ਕੇ ਆਉਣਾ ਸੀ ਮੈਂ ਸਕਾਰਪੀਓ, ਮੂਹਰੇ ਇੱਕਦਮ ਇਹ ਕੋਰਟ ਤੋਂ ਰੋਡ ਦੇ ਉੱਤੇ ਆ ਚੜ੍ਹੀ, ਉਹ ਮੂਹਰੇ ਪਾਸ ਕਰਨ ਨੂੰ ਥਾਂ ਨਹੀਂ ਹੈ ਨਹੀਂ ਸੀ, ਉਹਨੇ ਰਾਹ ਦੇ ਗੱਭੇ ਬ੍ਰੇਕ ਲਾਤੀ, ਐਕਸੀਡੈਂਟ ਹੋ ਗਿਆ। ਨਿਆਣੇ ਵਿਚਾਰੇ ਇੱਧਰ ਸਾਈਡ 'ਤੇ ਬੈਠੇ ਸੀ, ਇਹਨਾਂ ਦੇ ਉੱਤੇ ਆ ਚੜ੍ਹੀ ਗੱਡੀ।
ਅਤੇ ਬੱਚੇ ਕਿੱਦਾਂ, ਠੀਕ ਆ ਸਰ?
ਬੱਚੇ ਇੱਕ ਦੇ ਸੱਟ ਲੱਗੀ ਆ, ਉਹ ਦੇਖਦੇ ਆ, ਅਤੇ ਦੂਜਾ ਸਹੀ ਆ, ਠੀਕ ਆ ਇੱਥੇ।
ਗੱਡੀਆਂ ਕਿੱਦਾਂ?
ਗੱਡੀਆਂ ਤਾਂ ਟੁੱਟ ਗਈਆਂ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਸੀ, ਆਈ ਪੁਲਿਸ ਮੌਕੇ 'ਤੇ ਆਈ?
ਹਾਂਜੀ, ਉੱਥੇ ਪੁਲਿਸ ਕੋਲ ਚੌਂਕੀ ਖੜ੍ਹੀ। ਹਾਂਜੀ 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 ਹਾਂਜੀ।
ਗੱਡੀਆਂ ਉੱਥੇ ਖੜ੍ਹੀਆਂ ਚੌਂਕੀ?
ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਅਤੇ ਜ਼ਖਮੀ ਬੱਚੇ ਨੇ ਦੱਸਿਆ ਕਿ ਇਹ ਹਾਦਸਾ ਦੋਨਾਂ ਗੱਡੀਆਂ ਦੇ ਤੇਜ਼ ਰਫ਼ਤਾਰ ਹੋਣ ਕਾਰਨ ਆਹਮੋ ਸਾਹਮਣੇ ਹੋਈ ਟੱਕਰ ਹੋਣ ਕਾਰਨ ਵਾਪਰਿਆ ਹੈ, ਜਿਸ ਵਿੱਚ ਜਿੱਥੇ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ, ਉੱਥੇ ਹੀ ਉਹਨਾਂ ਦੇ ਵੀ ਸੱਟਾਂ ਵੱਜੀਆਂ ਹਨ। ਫਿਲਹਾਲ ਹਾਦਸੇ ਤੋਂ ਬਾਅਦ ਦੋਵਾਂ ਗੱਡੀਆਂ ਨੂੰ ਦੋਸਾਂਝ ਕਲਾਂ ਚੌਂਕੀ ਵਿਖੇ ਭੇਜ ਕੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਦੋਸਾਂਝ ਕਲਾਂ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹ ਉੱਧਰੋਂ ਗੱਡੀ ਆਉਂਦੀ ਪਈ ਸੀਗੀ ਜੀ, ਉਹਦੇ ਵਿੱਚ ਲਿਆ ਕੇ ਮਾਰੀ ਜੀ, ਸਾਡੇ ਵਿੱਚ ਵੱਜੀ ਕੁਰਸੀ ਸਾਡੇ ਉਹ ਇੱਕ ਮੁੰਡੇ ਦੇ ਉਹਦੀ ਲੱਤ 'ਤੇ ਡਿੱਗੀ।
ਅਤੇ ਤੁਸੀਂ ਕਿੱਥੇ ਬੈਠੇ ਸੀਗੇ? ਤੁਸੀਂ ਕਿੱਥੇ ਬੈਠੇ ਸੀ?
ਅਸੀਂ ਇੱਧਰ ਉਹਦੇ ਨਾਲ ਹੀ ਬੈਠੇ ਸੀਗੇ ਜੀ, ਤਾਂ ਕਰਕੇ ਉਹਦੇ ਵਿੱਚ ਵੱਜੀ ਜੀ, ਵਿੱਚ ਡਿੱਗ ਗਏ।
ਅੱਛਾ।
ਮੈਂ ਤਾਂ ਬਾਹਰ ਆ ਗਿਆ ਸੀਗਾ ਜੀ, ਉਹ ਉਹਦੀ ਲੱਤ 'ਤੇ ਡਿੱਗ ਗਏ ਕੁਰਸੀ 'ਤੇ।
ਅਤੇ ਉਹਦਾ ਨਾਮ ਵਗੈਰਾ ਕੀ ਆ?
ਅਮਿਤ ਸਿੰਘ ਆ ਜੀ ਉਹਦਾ ਨਾਮ, ਸਰਹਾਲ ਮੁੰਡੀ ਦਾ ਜੀ।
ਉਹ ਕਿੱਥੇ ਦਾ ਰਹਿਣ ਵਾਲਾ? ਅੱਛਾ ਜੀ, ਜ਼ਿਆਦਾ ਸੱਟ ਲੱਗੀ ਉਹਦੇ?
ਹਾਂਜੀ, ਉਹਦੀ ਲੱਤ ਟੁੱਟ ਗਈ ਸੀਗੀ।
ਅਤੇ ਪੇਪਰ ਦੇਣ ਲੱਗੇ?
ਹਾਂਜੀ ਹਾਂਜੀ, ਪੇਪਰ ਦੇਣ ਆਏ ਸੀਗੇ ਜੀ, ਇਸ ਕਰਕੇ ਉੱਥੇ ਬੈਠੇ ਸੀਗੇ।
ਹੂੰ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਆ ਜੀ?
ਅਸੀਂ ਅੱਠਵੀਂ ਕਲਾਸ 'ਚ ਪੜ੍ਹਦੇ।
ਅਤੇ ਉਹ ਕਾਕਾ ਵੀ ਅੱਠਵੀਂ 'ਚ ਹੀ ਆ?
ਹਾਂਜੀ।
ਇਕੱਠੇ ਹੀ ਆ?
ਹਾਂਜੀ, ਅਸੀਂ ਇਕੱਠੇ ਹੀ ਹੁੰਦੇ ਸੀਗੇ ਪੇਪਰ ਪਾਉਣ।
ਅਤੇ ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ ਨਹੀਂ, ਬਸ
ਇਹ ਤਾਂ ਬੈਠੇ ਸੀ ਸਾਈਡ ਤੇ, ਗੱਡੀਆਂ ਆਪਸ ਵਿੱਚ ਹੀ ਟਕਰਾਈਆਂ ਦੋਨੇ ਹੀ, ਟਕਰਾਉਣ ਦੇ ਨਾਲ ਇਹਨਾਂ ਦੇ ਉੱਪਰ ਆ ਚੜੀ ਗੱਡੀ।
ਸਾਈਡ 'ਤੇ ਬੈਠੇ ਸੀਗੇ।
ਮੇਰਾ ਨਾਂ ਜੀ ਨਵਲ ਕੁਮਾਰ ਹੈ। ਜਿਹੜੀਆਂ ਦੋ ਗੱਡੀਆਂ ਰਫ਼ਤਾਰ ਤੇ ਆ ਰਹੀਆਂ ਸੀ, ਇੱਕ ਫਗਵਾੜੇ ਸਾਈਡ ਤੋਂ ਆ ਰਹੀ ਸੀ, ਇੱਕ ਮੁਕੰਦਪੁਰ ਸਾਈਡ ਤੋਂ ਆ ਰਹੀ ਸੀ। ਦੋਨਾਂ ਗੱਡੀਆਂ ਦੀ ਸਪੀਡ ਬਹੁਤ ਜ਼ਿਆਦਾ ਸੀ। ਅੱਡਾ ਹੋਣ ਕਰਕੇ ਜਿਹੜੇ ਬੰਦੇ ਆ ਉਹ ਹੌਲੀ ਵੀ ਨਹੀਂ ਹੁੰਦੇ। ਬੱਚੇ ਜਿਹੜੇ ਸੀ ਉਹ ਸਾਈਡ ਤੇ ਬੈਠੇ ਸੀ, ਕੁਰਸੀ ਦੇ ਉੱਤੇ ਬੈਠੇ ਸੀ, ਆਪਣਾ ਪੇਪਰ ਪਾ ਕੇ ਆ ਰਹੇ ਸੀ। ਅੱਠਵੀਂ ਕਲਾਸ 'ਚ ਪੜ੍ਹਦੇ ਸੀ। ਇੱਕ ਬੱਚਾ ਅਮਿਤ ਕੁਮਾਰ ਹੈ, ਇੱਕ ਦਾ ਨਾਂ ਹੈਗਾ ਜਸ਼ਨਦੀਪ ਕੁਮਾਰ ਤੇ ਜਸ਼ਨਦੀਪ ਸਿੰਘ ਆ। ਦੋਨੇ ਜਾਣੇ ਪੜ੍ਹਦੇ ਸੀਗੇ ਤੇ ਗੱਡੀਆਂ ਜਿਹੜੀਆਂ ਆਪਸ ਵਿੱਚ ਹੀ ਟਕਰਾਉਣ ਦੇ ਨਾਲ ਇਹਨਾਂ ਦੇ ਉੱਪਰ ਆ ਚੜੀਆਂ। ਆਉਣ ਦੇ ਚੜ੍ਹਨ ਦੇ ਨਾਲ ਜਿਹੜੀਆਂ ਗੱਡੀਆਂ ਕੁਰਸੀ ਦੇ ਉੱਤੇ ਚੜ੍ਹ ਗਈ ਤੇ ਕੁਰਸੀ ਜਿਹੜੀ ਨਹਿਰ ਦੇ ਵਿੱਚ ਡਿੱਗ ਗਈ। ਇੱਕ ਜਿਹੜਾ ਅਮਿਤ ਕੁਮਾਰ ਬੱਚਾ ਆ, ਉਹਦੀ ਟੁੱਟ ਗਈ ਆ ਲੱਤ ਤੇ ਆਹ ਮੁੰਡੇ ਦੇ ਵੀ ਜਿਹੜੀਆਂ ਗੁੱਝੀਆਂ ਸੱਟਾਂ ਲੱਗੀਆਂ। ਇਹ ਅੱਜ ਕੱਲ੍ਹ ਦਾ ਬੁਰਾ ਹਾਲ ਹੋਇਆ ਪਿਆ, ਇੰਨਾ ਬੁਰਾ।
ਜਿੱਦਾਂ ਇਹ ਚੌਂਕ ਦੇ ਵਿੱਚ ਬੱਸ ਸਟੈਂਡ ਆ, ਮਤਲਬ ਕਿ ਗੱਡੀਆਂ, ਮਤਲਬ ਕਿ ਪੁਲਿਸ ਪ੍ਰਸ਼ਾਸਨ ਦੇ ਮੂਹਰੇ ਕੋਈ ਕਦੀ ਬੇਨਤੀ ਨਹੀਂ ਕੀਤੀ ਤੁਸੀਂ ਕਿ ਇੱਥੇ ਮਤਲਬ ਕਿ ਕੋਈ ਨਾਕਾ ਲੱਗਾ ਜਾਂ ਮਤਲਬ ਕਿ ਬੈਰੀਕੇਡ ਲਗਾ ਲਗਾਏ ਜਾਣ?
ਨਹੀਂ, ਬੈਰੀਕੇਡ ਵੀ ਲਾਉਂਦੇ ਆ, ਪੁਲਿਸ ਵਾਲੇ ਵੀ ਲਾਉਂਦੇ ਆ, ਸਾਰੇ ਜਿਹੜੇ ਨਗਰ ਨਿਵਾਸੀ ਆ ਦੋਸਾਂਝ ਕਲਾਂ ਦੇ ਆ, ਉਹ ਵੀ ਬੇਨਤੀ ਕਰਦੇ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰਿਆ ਰਹਿੰਦਾ। ਬਹੁਤ ਬੁਰਾ ਹਾਲ ਆ।
ਮਤਲਬ ਹਰੇਕ ਕੋਈ ਲਾਇਸੈਂਸ ਤਾਂ ਲੈ ਲੈਂਦਾ ਦੋ ਨੰਬਰ 'ਚ ਬਣਾ ਕੇ, ਪਰ ਜਿਹੜਾ ਡਰਾਈਵਰੀ ਅੱਜ ਕੱਲ੍ਹ ਕਿਸੇ ਨੂੰ ਨਹੀਂ ਆ ਰਹੀ। ਬਹੁਤ ਬੁਰਾ ਹਾਲ ਹੋਇਆ ਪਿਆ ਆ। ਜਿਹੜੀਆਂ ਬੱਚਿਆਂ ਦੀਆਂ ਜਾਨਾਂ ਆ, ਉਹ ਜਾ ਰਹੀਆਂ। ਹੁਣ ਮਾਪਿਆਂ ਦੇ ਤਾਂ ਪੈ ਗਏ ਹਨਾ, ਘਰ ਪੈ ਗਏ, ਮਾਪਿਆਂ ਦੇ ਸਿਰ ਪੈ ਗਏ ਆ। ਵਿਚਾਰਾ ਬੱਚੇ ਦਾ ਹਲੇ ਪੇਪਰ ਰਹਿੰਦਾ ਇੱਕ, ਪੇਪਰ ਪਾਉਣ ਵਾਲਾ ਕੀ ਕਰੂਗਾ?
ਜਿਹੜਾ ਜਿਹੜੇ ਬੰਦੇ ਦੇ ਸੱਟ ਜ਼ਿਆਦਾ ਲੱਗੀ ਆ, ਉਹਦਾ ਨਾਮ ਵਗੈਰਾ ਕੀ ਆ?
ਹਾਂਜੀ, ਉਹਦਾ ਨਾਮ ਅਮਿਤ ਕੁਮਾਰ ਆ, ਪਿੰਡ ਸਰਹਾਲ ਮੁੰਡੀ ਆ।
ਅੱਛਾ।